ਆ ਬੁੱਧੀ ਵੀ ਮਾੜੀ ਦੇ ਬੀੜੇ ਦੀ ਮੈਂ। ਰਘਬੀਰ ਕਿੱਥੇ ਚੱਲਿਆ?
ਆਪ ਤਾਂ ਡੈਡੀ ਤੂੰ ਇੱਥੇ ਬੈਠਾ ਮਜੇ ਨਾਲ, ਮੈਂ ਚੱਲਣਾ ਫੇਰਾ ਮਾਰਨ ਪੈਲੀਆਂ ਵੱਲ, ਵੇਖਾਂ ਜਾ ਕੇ ਪੈਲੀ 'ਚ ਕਿਸੇ 'ਚ ਪਾਣੀ ਹੈਗਾ ਕਿ ਨਹੀਂ, ਕੱਖ ਪੱਤਾ ਵੇਖ ਲਾਂ।
ਅੱਛਾ।
ਆਪ ਤਾਂ ਤੁਹਾਡੇ ਕੋਲ ਇਹ ਵੀ ਨਹੀਂਗਾ ਕਿ ਬੰਦਾ ਫੇਰਾ ਹੀ ਮਾਰ ਆਉਂਦਾ ਕਿਤੇ ਅੱਗੇ ਪਿੱਛੇ ਜਾ ਕੇ।
ਪੁੱਤ, ਮੇਰੇ ਕੋਲ ਬੰਦਿਆਂ ਤੇ ਤੁਰਿਆ ਜਾਂਦਾ, ਹੁਣ ਮੈਂ ਡਿੱਗ ਪਊਂਗਾ ਕਿਤੇ, ਸੱਟ ਲੱਗ ਜੂਗੀ। ਮੇਰੇ ਤੇ ਅੱਗੇ ਲੱਗੀ ਆਵੇ ਗੋਡੇ ਤੇ, ਤੇ ਆ ਲੱਗੀ ਆ।
ਤੇ ਇੱਥੇ ਆ ਖਲਾਰਾ ਪਾਇਆ, ਭਾਂਡੇ ਭੁੰਡੇ ਚੁੱਕ ਲਿਆ ਕਰਕੇ ਆਪਣੇ, ਆ ਕਿਹੜੇ ਕਿਹੜੇ ਗੋਡੇ ਗੋਡੇ ਮੱਖੀਆਂ ਵਿੱਚ।
ਆਵੇ ਲੱਗਾ ਵਾਂ, ਆ ਲੱਗਾ ਲੀੜੇ ਧੋਣਾ ਵੇ।
ਆਹ ਲੀੜੇ ਧੋਣ ਲੱਗਾ ਤੂੰ?
ਤੇ ਸਰਫ ਮੁੱਕ ਗਈ ਆ।
ਆ ਡੈਡੀ ਇਹਦੇ ਪਿਛਲੇ ਹਫਤੇ 4 ਕਿਲੋ ਸਰਫ ਲਿਆਂਦੀ, ਸਰਫ ਖਾਨਾ ਵਾ ਤੂੰ?
ਉਹ ਖਾਣਾ ਤੇ ਕਹਿੰਦਾ ਲੀੜੇ ਲਾੜਾ ਕੋਈ ਧੋ ਲਈਦਾ ਵਾ।
ਉਹ ਇੰਨੇ ਨੇ ਚੰਗਾ ਵੱਡਾ ਟੱਬਰ ਹੋਵੇ ਨਾ, ਉੱਥੇ ਨੀ 4 ਕਿਲੋ ਸਰਫ ਲੱਗਦੀ ਹਫਤੇ ਦੀ, ਤੇ ਤੂੰ ਹਫਤੇ 'ਚ ਇਕੱਲਾ ਹੀ ਮੁਕਾ ਜਾਂਦਾ ਵਾ। ਕੋਈ ਨੀ, ਤੈਨੂੰ ਮੈਂ ਗਾਹ ਕੌਲੀ 'ਚ ਪਾ ਕੇ ਦਿਆ ਕਰੂੰਗਾ ਮਾਸਾ ਕੁ ਸਰਫ, ਧੋ ਲਿਆ ਕਰੀਂ ਆਪਣੇ ਕੱਪੜੇ ਉਹਦੇ ਨਾਲ ਹੀ।
ਚੰਗਾ ਪੁੱਤ।
ਆਹੋ।
ਚੰਗਾ, ਵੇਖੋ ਓਏ।
ਕਿਤੇ ਭਾਂਡੇ ਨਹੀਂ ਮਾਂਜਣੇ, ਕੋਈ ਕੰਮ ਨਹੀਂ ਧੰਦਾ ਨਹੀਂ ਸਾਨੂੰ।
ਸਰਫ ਤੋਂ ਵੀ ਆਤਰ ਹੋ ਗਿਆ ਮੈਂ। ਹਾਂ ਵੀ ਧੋ ਹੀ ਲਵਾਂ, ਮੁੜ ਕੇ ਉਹਨੇ ਕਹਿਣਾ ਕਰਮਾਂ ਵਾਲੀ ਨੇ ਜੇ ਲੀੜੇ ਧੋ ਸਕਦਾ ਇਹਦੇ ਵਿੱਚ ਨਹੀਂ ਸੀ ਪਾਣੀ ਮਾਰਿਆ ਜਾਂਦਾ ਕਿਤੇ। ਇਹ 'ਚ ਵੀ ਪਾਣੀ ਮਾਰ ਦਿੰਦੇ ਆ। ਰਘਬੀਰ ਵੀ ਸੁਣਾ ਗਿਆ ਈ ਉਹ ਆਖੇ 4 ਕਿਲੋ ਸਰਫ, 10 ਸਰਫ ਸਾਰੀ ਮੈਂ ਹੀ ਵਰਤ ਲਈ ਆ। ਮੈਨੂੰ ਤੇ ਉਹ ਡੱਬੇ ਜਿਹੇ 'ਚ ਪਾ ਕੇ ਦੇ ਗਏ ਸੀ, ਮੇਰੀ ਤੇ ਉਦੋਂ ਤੇ ਮਹੀਨਾ ਡੇਢ ਮਹੀਨਾ ਲੰਘ ਗਿਆ ਉਹਦੇ ਨਾਲ। ਇਹ 'ਚ ਪਹਿਲਾਂ ਪਾਣੀ ਮਾਰ ਲਾਂ। ਚਲ ਪਾਣੀ ਪਾ ਦਿੰਦੇ ਆ, ਬਾਅਦ ਚ ਧੋਦੇ ਆ, ਪਹਿਲਾਂ ਇਹਨੂੰ ਧੋ ਲਾਂ। ਹੁਣ ਸਰਫ ਤੋਂ ਬਗੈਰ ਕਿੱਦਾਂ ਧੋਊਂਗਾ? ਹਾਏ। ਹਾਏ। ਆ ਗਈ ਓਏ, ਸਰਫ ਹੀ ਲੱਗਦਾ। ਇਹ ਪਾਣੀ ਜਿਹਾ ਹੀ ਹੈ, ਪਤਾ ਨਹੀਂ ਕੀ ਓਏ ਰੱਖਿਆ ਇਹਨਾਂ ਨੇ। ਚੱਲ ਅੱਛਾ, ਵੇਖੀ ਆ। ਹਾਏ।
ਓਏ ਹਾਂਜੀ, ਲੀੜੇ ਧੋ ਕੇ ਲਿਆਵੇ, ਬਾਹਾਂ ਨਹੀਂ ਕੰਮ ਕਰਦੀਆਂ। ਹੁਣ ਬੁੱਢਿਆਂ ਦੀਆਂ ਕਿੱਥੋਂ ਬਾਹਾਂ ਕੰਮ ਕਰਦੀਆਂ? ਬਾਹਾਂ ਤੇ ਇਹਨਾਂ ਨੇ ਬਣਨਾ ਸੀ ਧੀਆਂ ਪੁੱਤਾਂ ਨੇ। ਇਹ ਵੀ ਕੁਛ ਨੀ, ਗਿੱਲ ਗਾਲ ਦਿੱਤੀ ਇਹਨਾਂ ਨੇ। ਪਾਣੀ ਦੇ ਵਿੱਚ ਹੀ ਨਾ ਸੁੱਟਦਾ, ਨਹੀਂ ਫਿਰ ਗੁੱਸੇ ਹੋਣਗੇ, ਕਹਿਣਗੇ ਬਾਪੂ ਪਾਣੀ ਖਰਾਬ ਕਰਤਾ ਤੂੰ। ਨਿਖਰਿਆ ਤੇ ਹੈ ਹੀ ਨਹੀਂਗਾ ਨਾ, ਉਹਦੇ ਮਾਸਾ ਹੋਰ ਪਾ ਲੈਣਾ। ਹਾਂ, ਨਿਕਲਦੀ ਵੀ ਹੈ ਨਹੀਂ ਵਿੱਚ। ਕੀ ਇਹ ਪਾਣੀ ਜਿਹਾ ਇਹਨਾਂ ਨੇ ਪਾਇਆ ਹੀ ਉਹ। ਚੱਲ ਹਾਂ।
ਕੀ ਇਹ ਬੁੱਢੇ ਦਾ ਬੰਦਾ ਇਲਾਜ ਕਰੇ। ਬਾਪੂ, ਹਾ ਕੀ ਡਿਆ ਕਰਨ?
ਉਹ ਤੇ ਲੀੜੇ ਧੋਣ ਡਿਆ ਵਾ।
ਹਾਏ ਹਾਏ, ਤੇਰਾ ਤਾਂ ਸਰਫ ਮੁੱਕਾ ਸੀ।
ਓਏ ਆ ਹੀ ਇੱਥੇ ਡੱਬਾ ਜਿਹਾ ਪਿਆ, ਇੱਥੋਂ ਮਾਸਾ ਕੁ ਪਾਇਆ ਕਿ ਤੋਂ ਝੱਗ ਜੀ ਹੋ ਗਈ।
ਹਾਏ ਮੈਂ ਮਰ ਜਾ, ਕੀ ਤੁਹਾਡਾ ਇਲਾਜ ਕਰਾਂ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ। ਬਾਪੂ, ਤੂੰ ਮੇਰੇ ਵੱਲ ਆਣ ਕੇ ਤੇ ਮੈਨੂੰ ਤਾਂ ਘਾਟਾ ਹੀ ਪਾ ਛੜਿਆ ਵਾ।
ਪੁੱਤ, ਮੈਂ ਕੀ ਘਾਟਾ ਪਾਤਾ? ਮੈਂ ਤੇ ਸਾਰੀ ਜ਼ਮੀਨ ਜਾਇਦਾਦ ਤੁਹਾਡੇ ਨਾਲ ਲਵਾਤੀ, ਕੋ ਉਹਦੇ ਨਾਲ ਲਵਾਤੀ।
ਪਾਤਾ ਘਾਟਾ, ਜੇ ਨਹੀਂ ਸਮਝ ਹੁੰਦੀ ਨਾ, ਬੰਦਾ ਚੀਜ਼ ਨਹੀਂ ਵਰਤਦਾ। ਉਹ ਮਹਿੰਗੇ ਲੀੜਿਆਂ ਵਾਲਾ ਸ਼ੈਂਪੂ ਹੀ ਜਿਹੜਾ ਪਾ ਪਾ ਕੇ ਤੇ ਏਦਾਂ ਮਕਾਈ ਜਾਂਦਾ ਵਾ। ਆਹ ਲੀੜੇ ਧੋਈ ਦੇ ਪਹਿਲਾਂ ਬੰਦਾ ਪੁੱਛੇ, ਸਿਲਕ ਦੇ ਕੱਪੜੇ ਧੋਈ ਦੇ ਇਹਦੇ ਨਾਲ।
ਪੁੱਤ, ਹੁਣ ਮੈਨੂੰ ਕੀ ਪਤਾ, ਮੈਂ ਤੇ ਆਖਿਆ ਇੱਥੇ ਪਿਆ ਵਾ, ਲੀੜੇ ਧੋਣ ਨਹੀਂ ਆ।
ਬੰਦਾ ਕਿਸੇ ਨੂੰ ਪੁੱਛ ਹੀ ਲਵੇ। ਕਹਿੰਦੇ ਹੁੰਦੇ ਨਾ, ਨਾ ਪਤਾ ਲੱਗੇ ਨਾ, ਲੋਕੀ ਕੰਧ ਨੂੰ ਪੁੱਛ ਲੈਂਦੇ ਆ, ਤੇ ਇੱਥੇ ਜੀਂਦੇ ਜਾਗਦੇ ਚਾਰ ਪੰਜ ਇਨਸਾਨ ਤੁਰੇ ਫਿਰਦੇ ਆ, ਉਹਨਾਂ ਨੂੰ ਬੰਦਾ ਪੁੱਛ ਲੈਂਦਾ ਵਾ।
ਚੱਲ ਅੱਛਾ ਪੁੱਤ, ਉਹ ਸਰਫ ਮੁੱਕੀ ਹੈ, ਰਘਬੀਰ ਨੂੰ ਮੈਂ ਆਖਿਆ ਆ ਨਾ, ਮੈਂ 4 ਕਿਲੋ ਲਿਆ ਕੇ ਦਿੱਤੀ ਸੀ ਮੈਨੂੰ, ਮੈਂ ਕਿਹਾ ਮੈਨੂੰ ਹੁਣ ਕੀ ਪਤਾ ਕਿੱਥੇ
ਤੇ ਲਿਆ ਕੇ ਦਿੱਤੀ ਸੀ, ਕਿਹੜਾ ਝੂਠ ਵਾ, ਝੱਟ ਤੇ ਮੁਕਾ ਲੈਣੀ ਹੁੰਦੀ ਆ।
ਉਹ ਤੇ
ਐਦਾਂ ਢੇਰੀਆਂ ਲਾ ਲਾ ਪਾਈ ਜਾਣੀਆਂ ਹੁੰਦੀਆਂ, ਮਾਸਾ ਬੰਦਾ ਉੱਥੋਂ ਭਾਂਡਾ ਛੰਨਾ ਲੈ ਲੈਂਦਾ ਕੋਈ ਤੇ ਵਿੱਚ ਡੋਬ ਲੈਂਦਾ ਤੇ ਲੀੜੇ ਗਲ ਜਾਂਦੇ ਆ ਮੈਲ ਇਹਨਾਂ ਦੀ।
ਪੁੱਤ, ਹੁਣ ਮੇਰੇ ਲੀੜੇ ਮੇਰੇ ਕੋਲ ਧੁੱਪਦੇ ਆ।
ਹੁਣ ਮੈਂ ਬੋਲਣ ਡਈ ਨਾ, ਹੁਣ ਸਾਰਿਆਂ ਨੂੰ ਦਿਖ ਜਾਣਾ ਵਾ ਤੇ ਤੁਸੀਂ ਵੀ ਸ਼ਿਕਾਇਤਾਂ ਲਾ ਲੈਣੀਆਂ ਵਾ, ਤੇ ਪਰ ਇਹ ਨੀ ਕਿਸੇ ਨੂੰ ਪਤਾ ਵੀ ਕੀ ਕਰਨ ਡਿਆ ਬਾਪੂ ਵੀ। ਹੱਦ ਹੋ ਗਈ ਮੈਂ ਕਹਿੰਨੀ ਤੁਹਾਡੇ ਵਾਲੀ। ਹੋਇਆ ਨਾ ਹੋਇਆ ਸਹੀ ਕਿਤੇ, ਬੰਦਾ ਚੀਜ਼ ਵਰਤ ਹੀ ਲਵੇ।
ਕੀ ਵੇਖ ਕੀ ਮਾਸਾ ਜਿਹਾ ਉਹ ਪਾਣੀ ਜਿਹਾ ਪਾ ਲਿਆ ਈ, ਉਹ ਕਿੰਨਾ ਬੋਲ ਕੇ ਗਈ ਆ ਓਏ। ਦੱਸ ਆਹ ਕਦਰ ਈ ਉਹ ਬਜ਼ੁਰਗਾਂ ਦੀ ਘਰਾਂ ਦੇ ਵਿੱਚ। ਤੇ ਜਦੋਂ ਅਸੀਂ ਕੰਮ ਕਰਦੇ ਸੀ, ਵਿਆਹ ਕੇ ਲਿਆਂਦੀਆਂ ਸੀ, ਬੋਰਿਆਂ ਦੇ ਬੋਰੇ ਸੌਦੇ ਲਿਆ ਲਿਆ ਸੁੱਟ ਦਈਦੇ ਇਹਨਾਂ ਨੂੰ, ਖਾਓ ਪੀਓ ਵਰਤੋ। ਤੇ ਵੇ ਹੁਣ ਆਪਣੇ ਵਾਰੀ ਇਹਨਾਂ ਨੇ ਇਦਾਂ ਕੀਤੀ ਓ। ਹਾਏ ਚੱਲ ਅੱਛਾ ਕੋਈ ਨੀ, ਏਦਾਂ ਹੀ ਲਿਖਿਆ ਹੋਊ ਭਾਗਾਂ 'ਚ, ਏਦਾਂ ਹੀ ਹੋਣੀ ਸਾਡੇ ਨਾਲ। ਆਹ, ਕੀ ਕਰਨਾ ਫਿਰ। ਹੈਂ। ਹਾਂ। ਹਾਂ। ਹਾਏ।
ਕੰਮ ਤੇ ਕਿਤੇ ਮੁੱਕਣ ਤੇ ਨਹੀਂ ਹੁੰਦੇ ਘਰ ਦੇ। ਮੈਂ ਕਿਹਾ ਜਾਂਦੀ ਜਾਂਦੀ ਨਾ ਤੇ ਚੱਲ ਕੱਪੜੇ ਸੁੱਕਣੇ ਪਾ ਦਿੰਦੀ ਆ, ਫੇਰ ਜੇ ਕਿਤੇ ਮੈਂ ਮਾਤਾ ਨੂੰ ਕਹਿ ਤਾ ਨਾ, ਇੰਨੇ ਸਾਹਮਣੇ ਵੇਖ ਲਿਆ ਵੱਡੀ ਨੇ, ਇਹਨੇ ਤੇ ਕਰਨਾ ਸਾਰਾ ਕੰਮ ਹੀ ਮਾਤਾ ਕੋ ਕਰਾਇਆ। ਅੰਦਰ ਅੰਦਰ ਦਾ ਕਹਿ ਜਾਣਾ ਵਾ ਮੰਮੀ ਨੂੰ ਵੀ ਸਬਜੀ ਸੁਬਜੀ ਬਣਾ ਲਈ, ਕੱਟ ਹੀ ਦਊਗੀ ਨਾ, ਇੰਨਾ ਹੀ ਬੜਾ ਸੁੱਖ ਹੋ ਜਾਣਾ। ਸਾਹਮਣੇ ਦਾ ਕੀ ਵਿਖਾਲਾ ਪਾਉਣਾ ਵਾ ਵੀ ਉਹਦੇ ਕੋਲ ਕੰਮ ਕਰਾਇਆ। ਰੱਖੀ ਮੈਂ ਆਪਣੇ ਸੁੱਖ ਵਾਸਤੇ, ਪਰ ਸੁੱਖ ਨਹੀਂ ਲੈਣ ਦਿੱਤਾ ਇਹਨੇ ਮੈਨੂੰ।
ਆਹ। ਉਹ Manpreet ਨੂੰ ਕਹਿੰਦਾ ਇੱਥੇ ਸੁੱਕਣੇ ਪਾ ਦੇ। Manpreet ਪੁੱਤ ਆਹ ਲੀੜੇ ਸੁੱਕਣੇ ਪਾ ਦੀ।
ਧੋਤੇ ਆ?
ਆਹ ਧੋਤੇ ਆ।
ਹਾਏ ਹਾਏ, ਤੁਸੀਂ ਆਪ ਧੋਤੇ ਆ ਤੇ ਮਸ਼ੀਨ 'ਚ ਪਾ ਲੈਣੇ ਸੀਗੇ, ਸੁੱਕੇ ਨਿਕਲਣੇ ਸੀਗੇ।
ਬਲਜੀਤ ਆਂਦੀ ਸੀ ਗੰਦੇ ਬੜੇ, ਬਾਹਰੋਂ ਧੋ ਕੇ ਲਿਆਵੀਂ, ਤੇ ਮੈਂ ਧੋਤੇ ਆ।
ਕੀ ਬਾਪੂ ਸ਼ਿਕਾਇਤਾਂ ਲਾਈ ਜਾਂਦਾ ਹੁਣ?
ਸ਼ਿਕਾਇਤਾਂ ਕਾਹਦੀਆਂ ਲਾਉਣੀਆਂ ਆ? ਵੇਖੋ ਹਾਂ, ਡੈਡੀ ਕੋ ਕੱਪੜੇ ਧਵਾਏ ਆ ਤੇ ਕੀ ਗੱਲ ਉੱਥੇ ਮਸ਼ੀਨ 'ਚ ਨਹੀਂ ਪੈਂਦੇ?
ਮੈਂ
ਦੋ ਗੇੜੇ ਇਹਦੇ ਇਹਨੂੰ ਵੀ ਆ ਜਾਣੇ ਤੇ ਝੱਟ ਸੁੱਕੇ ਨਿਕਲ ਆਉਣੇ ਸੀਗੇ।
ਕੋਈ ਨਹੀਂ, ਮੈਂ ਘਲਾਉਣਾ ਵਾ, ਉਹਨਾਂ ਨਾਲ ਕਰ ਲਈ ਗੱਲ ਜਿਹੜੀ ਕਰਨੀ ਹੈ।
ਨਹੀਂ, ਕੀ ਗੱਲ ਕਰਨੀ ਆ ਏਦਾਂ, ਤੁਹਾਨੂੰ ਨਹੀਂ ਦੇਖਦਾ?
ਮੈਨੂੰ ਦੇਖਦਾ ਵੀ ਸਭ ਕੁਝ ਆ, ਸਮਝਦਾ ਮੈਂ ਸਭ ਕੁਝ ਹਾਂ, ਪਰ ਮੇਰੀ ਨਾ ਹੈ ਘਰ 'ਚ ਕੋਈ ਸੁਣਦਾ ਤੇ ਨਾ ਕੋਈ ਸਮਝਦਾ ਹੀ ਆ।
ਸਮਝਦਾ ਨਹੀਂ ਆਪ। ਜੇ ਮੈਂ ਮਾੜਾ ਜਿਹਾ ਮਾਤਾ ਨੂੰ ਕੰਮ ਕਹਿੰਨੀ ਆ ਤੇ ਉਹ ਬੜੀ ਉਸੇ ਵੇਲੇ ਚੜੋ ਫੱਤੀ ਨਾ ਆਉਂਦੀ ਆ ਮੇਰੇ ਤੇ।
ਘੱਟ ਤੁਸੀਂ ਦੋਵੇਂ ਕੋਈ ਨਹੀਂ ਜੇ।
ਪੁੱਤ ਆਹ ਭਾਂਡੇ ਲੈ ਜਾ ਉੱਥੇ ਅੰਦਰ।
ਆਵੇ ਭਾਂਡੇ ਵੀ ਆਪ ਧੋਣ ਡਿਆ।
ਉੱਥੇ ਰੱਖਦੇ ਬਾਪੂ ਰੋਟੀ ਤੈਨੂੰ ਉੱਥੇ ਫੜਾਉਣੀ ਉਹਨੇ, ਇਹਨੂੰ ਨਾਲੇ ਲਈ ਚੁੱਕੀ ਫਿਰਦਾ ਛਣਕਣੇ ਵਾਂਗੂ। ਸਮਝ ਨਹੀਂ ਆਉਂਦੀ ਮੈਨੂੰ ਇਹਨਾਂ ਦੀ ਕੀ ਕਰਦੇ ਫਿਰਦੇ ਆ ਇਹ।
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਲੱਗਦੀ, ਸਾਰੇ ਕੰਮ ਉਹਦੇ ਕੋਲ ਕਰਵਾਏ ਜਾਂਦੇ ਆ। ਜੇ ਉਹ ਬੰਦਾ ਵਾ ਤੇ ਮੇਰੇ ਵੱਲ ਜਨਾਨੀ ਆ ਤੇ ਮੈਨੂੰ ਤਾਂ ਵੀ ਨਹੀਂ ਕੰਮ ਨੂੰ ਆਰਡਰ ਹੈਗਾ ਵੀ ਮੈਂ ਉਹਨੂੰ ਕਹਿ ਸਕਾਂ। ਇੱਥੇ ਤਾਰ ਤੇ ਪਾਉਣੀ ਆ ਹੁਣ ਬਾਪੂ ਦੇ ਇੱਥੇ, ਮੈਂ ਨਾਲ ਨਿਆਣਿਆਂ ਦੇ ਕਿੱਥੇ ਪਾਉਣੇ ਆ।
ਸਿਆਪਾ ਮੇਰੇ ਭਾ ਦਾ ਵਾ। ਮੈਂ ਤੇ ਦੰਦੀਆਂ ਕੱਢੀ ਜਾਨੀ ਆ।
ਉਹ ਇੰਨੇ ਗੁੱਸੇ 'ਚ ਕਾਹਤੋਂ ਆਇਆ? ਵੇਖੋ ਉਹ ਭਾਈ ਦੀਆਂ ਅੱਖਾਂ ਕਿੰਨੀਆਂ ਨਿੱਕੀਆਂ ਨਿੱਕੀਆਂ।
ਉਹਦੀਆਂ ਨੇ ਨਿੱਕੀਆਂ, ਤੂੰ ਹੱਸਣ ਦਿਆ, ਤੇਰੇ ਅੱਖਾਂ ਵਾ ਕੌਲ ਡੋਡੇ ਨੂੰ ਇਹ ਨੀ ਦੀਦਾ। ਉਹ ਬਾਪੂ ਆਪ ਕੱਪੜੇ ਧੋਂਦਾ, ਮੇਰੇ ਨਾਲ ਮਨ ਵਿੱਚ ਪੈ ਗਈ ਅੱਗੇ ਆਣ ਕੇ।
ਉਹ ਬਾਬਾ ਜਦੋਂ ਵੇਖੋ ਤੁਸੀਂ ਤਪੇ ਹੀ ਆਉਂਦੇ, ਤਪੇ ਹੀ ਆਉਂਦੇ ਆ।
ਤਾਂ ਫੇਰ ਇਹਨਾਂ ਦਾ ਕੀ ਕਰਾਂ ਯਾਰ, ਇੱਕ ਕੰਮ ਧੰਦਾ ਸਾਰਾ ਕਰੋ, ਮੁੜ ਕੇ ਗੱਲਾਂ ਸੁਣੋ ਇਹਨਾਂ ਦੀਆਂ।
ਨਾ ਕੰਮ ਤੁਸੀਂ ਇਕੱਲੇ ਕਰਦੇ ਆ, ਕੰਮ ਮੈਂ ਨਹੀਂ ਕਰਦੀ ਹੈਗੀ? ਉਹ ਮੈਂ ਸਾਰਾ ਘਰ ਦਾ ਕਰਦੀ ਆ। ਏਦਾਂ ਕਰੋ ਹਾਂ, ਘਰ ਦਾ ਤੁਸੀਂ ਕੰਮ ਕਰ ਲਿਆ ਕਰੋ, ਬਾਹਰ ਦਾ ਮੈਂ ਕਰ ਲਿਆ ਕਰੂੰ। ਉਹ ਜਿਹੜਾ ਇੰਨਾ ਇੰਨਾ ਲੰਗਰ ਲਾਉਣਾ ਪੈਂਦਾ ਵਾ, ਚਾਰ ਪੰਜ ਤੇ ਰੋਟੀਆਂ ਤੁਹਾਡਾ ਬਾਪੂ ਹੀ ਖਾਂਦਾ ਵਾ।
ਆਹ ਲੰਗਰ ਗਾੜੀ ਹੈ ਨਾ 16 ਜੀ ਘਰ 'ਚ, ਅੱਠ ਰੋਟੀਆਂ ਲਾਉਂਦੀ ਹੰਭ ਜਾਂਦੀਆਂ ਨੂੰ।
ਅੱਗੇ ਮੇਰੀ ਗੱਲ ਸੁਣੋ, ਕੱਚੇ ਘਰ ਹੁੰਦੇ ਸੀ, ਅੱਗੇ ਹੋਰ ਕੰਮ ਹੀ ਮਾਰ ਲਿਆ ਮਾਂਜਾ, ਖਾ ਲੀਆਂ ਰੋਟੀਆਂ, ਹੋਰ ਕੋਈ ਕੰਮ ਨਹੀਂ ਹੁੰਦਾ। ਹੁਣ ਕੰਮ ਵੱਧ ਗਏ ਆ। ਉਹ ਕਦੀ ਇੱਥੇ ਲੀਰ ਮਾਰ, ਕਦੀ ਉੱਥੇ ਲੀਰ ਮਾਰ, ਘੱਟਾ ਕਿਤੇ ਗੋੜੇ ਗੋੜੇ ਚਮਕਦਾ ਅੱਜ ਕੱਲ।
ਤੇ ਉਦੋਂ ਪੱਛੀ ਕਹੇ ਨਾ ਲਾ ਨਾ ਲਾ ਟੈਲਾਂ, ਰਹਿ ਤੇ ਕੱਲਾ ਫਰਸ਼ੀ, ਉਦੋਂ ਅੱਗ ਲੱਗੀ ਤੇ ਟੈਲਾਂ ਚਾਹੀਦੀਆਂ, ਫਲਾਂ ਚਾਹੀਦਾ, ਢੀਂਗ ਚਾਹੀਦਾ ਵਾ।
ਤੇ ਟੈਲਾਂ ਲਾਉਣੀਆਂ ਨਹੀਂ? ਉਹ ਲੋਕਾਂ ਵਰਗਾ ਘਰ ਬਣਾਉਣਾ ਨਹੀਂ ਆਪਾਂ? ਉਹ ਸਿੱਧਾ ਕਹੋ ਹਾਂ, ਆਪਣੇ ਬਾਪੂ ਦਾ ਗੁੱਸਾ ਤੇਰੇ ਤੇ ਹੀ ਕੱਢਣਾ ਮੈਂ।
ਬਣਾਉਣਾ ਨਹੀਂ। ਨਹੀਂ, ਬਾਪੂ ਦਾ ਗੁੱਸਾ ਤੇਰੇ ਤੇ ਕੀ ਕੱਢਣਾ ਵਾ ਕਿ ਤੂੰ ਮਾਈ ਤੁਹਾਨੂੰ ਦਿੱਤੀ, ਤੁਸੀਂ ਮਾਈ ਸਾਂਭੋ, ਸਾਰੇ ਜਣੇ ਮਾਈ ਨੂੰ ਟਿਕਣ ਨਹੀਂ ਦਿੰਦੇ ਤੇ ਸਾਨੂੰ ਗੱਲਾਂ ਕਰਦੇ, ਤੁਸੀਂ ਬਾਪੂ ਕੋਲ ਕੰਮ ਕਰਾਉਣ ਨਹੀਂ ਹਟਦੇ।
ਤੇ ਫਿਰ ਤੁਸੀਂ ਸੁਣ ਕੇ ਆ ਕਿਉਂ ਗਏ? ਉੱਥੇ ਦੋ ਸੁਣਾ ਕੇ ਆਉਣਾ ਸੀ ਨਾ।
ਤੋ ਜਨਾਨੀ ਹੀ ਗਾੜੀ ਕੀ ਆਂਦਾ ਉਹਨੂੰ ਮੈਂ?
ਬਸ ਆਹੋ ਤੇ ਗੱਲ ਮਾੜੀ ਆ ਜਿਹੜਾ ਤੁਸੀਂ ਡਰ ਜਾਂਦੇ ਆ। ਉਹ ਬਰਾਬਰ ਦਾ ਮੁਕਾਬਲਾ ਕਰੀਦਾ ਹੋਈਦਾ ਵਾ। ਜਿੱਦਾਂ ਡੈਡੀ ਆ ਨਾ, ਡੈਡੀ ਨੂੰ ਤੇ ਕੰਮ ਹੀ ਇਹੋ ਆ, ਉਹ ਦੋ ਕੱਪੜੇ ਧੋ ਲਏ ਤੇ ਸਾਹਮਣੇ ਵਿਖਾ ਵਿਖਾ ਸੁੱਕਣੇ ਪਾਉਣੇ ਆ।
ਤੇ ਭਾਂਡੇ ਲੈ ਜਾ ਮੇਰੇ, ਭਾਂਡੇ ਲੈ, ਮੈਂ ਪੱਛੀ ਲਾ ਲਾ ਇੱਥੇ ਹੀ, ਇੱਥੇ ਲੰਗਰ ਮਿਲਣਾ ਮੁੜ ਕੇ ਤੈਨੂੰ, ਭਾਂਡੇ ਲੈ ਜਾ ਮੈਂ ਇਹਨੂੰ। ਮੈਂ ਲੜਾਈ ਦਾ ਮੁੱਢ ਵਾ ਬਾਪੂ ਸਾਡਾ ਵੀ।
ਤੇ ਤੁਸੀਂ ਤੇ ਲੜਾਈ ਦਾ ਮੋਢੀ ਆ। ਮੈਂ ਤਾਂ ਪਹਿਲੇ ਦਿਨੋਂ ਹੀ ਆਨੀ ਹਾਂ ਵੀ ਮੈਂ ਨਹੀਂ ਬਾਪੂ ਰੱਖਣਾ, ਉਹ ਮਾਈ ਰੱਖਦੇ ਆ।
ਐ ਗੱਲ ਅੱਡ ਹੋ ਗਏ, ਮਾਈ ਵੱਖਰੀ ਬਾਪੂ ਵੱਖਰਾ, ਕਲਾ ਮੁੱਕਣੀ ਸਾਡੇ ਘਰੋਂ, ਪਰ ਸਾਡੇ ਕੋਲੋਂ ਕਲਾ ਨਹੀਂ ਮੁੱਕਣੀ।
ਜਿੱਦਣ ਇਹ ਇਕੱਠੇ ਪੈਂਦੇ ਸੀ ਨਾ, ਉਦਣ ਵੀ ਇਹ ਲੜਾਈਆਂ ਪਾਉਂਦੇ ਸੀ, ਤੇ ਹੁਣ ਇਹ ਵੱਖੋ ਵੱਖ ਹੋ ਗਏ, ਹੁਣ ਵੀ ਇਹ ਲੜਾਈਆਂ ਪਾਉਂਦੇ। ਮੈਨੂੰ ਇਹ ਨਹੀਂ ਸਮਝ ਲੱਗਦੀ ਹੁਣ ਇਹਨਾਂ ਦਾ ਕੀ ਇਲਾਜ ਕਰੀਏ।
ਉਹਨਾਂ ਦੇ ਮੈਨੂੰ ਇਲਾਜ ਦਾ ਪਤਾ ਨਹੀਂ, ਪਰ ਮੇਰਾ ਇਲਾਜ ਕਰ ਦੇ ਤੂੰ ਹੁਣ।
ਕਾਹਦਾ ਇਲਾਜ ਕਰਾਂ?
ਉਹ ਮੈਂ ਗਰਮੀ ਚੋਂ ਬੰਦਲਾ ਆਇਆ ਵਾਂ, ਜਾਂ ਨਿੰਬੂ ਪਾਣੀ ਗਲਾਸ ਬਣਾ ਕੇ ਲੈ ਆਇਆ ਮੇਰੇ ਵਾਸਤੇ।
ਤੁਹਾਨੂੰ ਨਿੰਬੂ ਪਾਣੀ ਚਾਹੀਦਾ ਤੇ ਮੁੜ ਕੇ ਬੁੱਢੇ ਨੇ ਵੀ ਕਹਿਣਾ ਮੈਨੂੰ ਵੀ ਬਣਾ ਕੇ ਦੇ।
ਤੇ ਤੂੰ ਉੱਥੇ ਕਰੀ ਢੰਡੋਰਾ ਪਿੱਟਣਾ ਕਿ ਨਿੰਬੂ ਪਾਣੀ ਲੱਗੀ ਬਣਾਉਣ? ਬਾਪੂ ਬਾਹਰ ਅੰਬ ਥੱਲੇ ਬੈਠਾ ਵਾ।
ਉਹ ਬੁੱਢੜੀ ਇੱਥੇ ਤੁਰੀ ਫਿਰਦੀ ਆ ਜਾਂਦੀ ਆ, ਉਹ ਵੇਖ ਲੈ ਨਿੰਬੂ ਦੇ ਛਿੱਕੜ ਤੇ ਅਗਲੀ ਨੇ ਕਹਿਣਾ ਬੁੱਢੇ ਨੂੰ ਦਿੱਤਾ ਕਿ ਨਹੀਂ ਦਿੱਤਾ।
ਕੋਈ ਨੀ, ਦੇ ਦਾਂ ਗਲਾਸੀ ਉਹਨੂੰ ਵੀ ਇੱਕ, ਜਾਂ ਬਣਾ ਲੈ ਜਾ ਕੇ, ਤੇ ਕਾਲਾ ਲੂਣ ਚੇਤਨਾ ਪਾ ਲਈ ਵਿੱਚ।
ਮੇਰੀ ਸੁਣੋ ਗੱਲ, ਤੁਹਾਨੂੰ ਮੈਂ ਲੰਮੀ ਪਈ ਚੰਗੀ ਨਹੀਂ ਲੱਗਦੀ? ਉਸੇ ਵੇਲੇ ਠਾਲ ਦੇਣਾ ਹੁੰਦਾ, ਕਦੀ ਨਿੰਬੂ ਪਾਣੀ ਬਣਾ ਲਾ, ਕਦੀ ਕੋਕ ਬਣਾ ਲਾ। ਮੈਂ ਸਾਰਾ ਕੰਮ ਕਰਕੇ ਤੇ ਫੇਰ ਲੰਮੀ ਪਈ ਆ।
ਤੇ ਬਲਜੀਤ ਕਿਤੇ ਜ਼ੋਰ ਲੱਗ ਚੱਲਿਆ ਨਿੰਬੂ ਪਾਣੀ ਬਣਾਉਂਦੇ ਆ।
ਤਪੇ ਤੁਸੀਂ ਉੱਥੋਂ ਆਏ ਹੁੰਦੇ ਤੇ ਦਿਵਾਲੀ ਮੇਰੇ ਹੋ ਜਾਣਾ ਹੁੰਦਾ ਵਾ।
ਉਹ ਗ੍ਰਾਈਂਡਰ ਜਿਹਾ ਲਿਆਂਦਾ ਖੰਡ ਖੋਰਨਾ, ਝੱਟ ਤੂੰ ਖੰਡ ਖੋਰ ਲੈਣੀ ਉਹਦਾ ਬੜਾ।
ਉਹ ਚੰਗਾ ਆ, ਵੇਖ ਲੋ ਨਿੱਕੀਆਂ ਅੱਖਾਂ ਵਾਲਾ।
ਵੇਖਿਆ ਨਿੱਕੀਆਂ ਅੱਖਾਂ ਵਾਲਾ।
ਉਹਨਾਂ ਪਰਮਾਤਮਾ ਦੇ ਵਾਰੇ ਵਾਰੇ ਜਾਈਏ ਵੇ ਓਏ, ਕਿੱਦਾਂ ਦਾ ਬੰਦਾ ਈ ਉਹ, ਸੋਹਣਾ ਸੁਨੱਖਾ ਈ ਉਹ, ਤੇ ਇਹ ਮੌਜ ਨਾ ਪਰਮੇਸ਼ਰ ਦੀ।
ਕੱਖ ਨਹੀਂ ਹਾਲ। ਏਦਾਂ ਕਿੰਨਾ ਕੁ ਚਿਰ ਜੀਣਾ ਆਪਾਂ? ਉਹ ਕਿੱਧਰ ਬੈਠਾ, ਮੈਂ ਇੱਧਰ ਬੈਠੀ ਆ। ਨੂੰਹਾਂ ਧੀਆਂ ਦੇ ਹੱਥਾਂ 'ਚ ਜਦੋਂ ਬੰਦਾ ਆਉਂਦਾ ਨਾ, ਬੜਾ ਔਖਾ ਵਾ।
ਮੰਮੀ, ਵੇਖ ਲਾ ਆਪਣੀ ਵੱਡੀ ਦੀ ਕਰਤੂਤ।
ਕੀ ਕਰ ਦਿੱਤਾ ਵਾ?
ਆ ਬਾਪੂ ਕੋ ਨਾ ਆਪੇ ਹੀ ਕੱਪੜੇ ਧੋਤੇ ਬਾਪੂ ਨੇ, ਤੇ ਭਾਂਡੇ ਵੀ ਆਪ ਹੀ ਧੋਤੇ ਹੀ ਉਹਨੇ।
ਹੈਂ?
ਤੇ ਹੋਰ ਤੇ ਹਾਂ ਵੇ ਕਰਨ ਡਿਆ ਸੀਗਾ Manpreet, ਮੇਰੇ ਕੋਲ ਸੁੱਕਣੇ ਨਹੀਂ ਪੈਣੇ ਤੇ ਤੂੰ ਸੁੱਕਣੇ ਪਾ ਲਾ। ਤੇ ਆਇਆ ਸੀਗਾ ਤੇਰਾ ਵੱਡਾ ਪੁੱਤ, ਮੈਂ ਫਿਰ ਸੁਣਾਈਆਂ ਚਾਰ ਕੁ। ਮੈਂ ਕਿਹਾ ਕੀ ਗੱਲ ਵਾ, ਮੈਨੂੰ ਮੈਂ ਜੇ ਮਾਤਾ ਨੂੰ ਅੰਦਰ ਦਾ ਕੋਈ ਕੰਮ ਕਵਾਂ ਤੇ ਤੇਰੇ ਵਾਲੀ ਬੜੀ ਭੁੜਕਦੀ ਆ। ਤੇ ਮੈਂ ਆ ਹੁਣ ਕਿੱਦਾਂ ਬਾਪੂ ਨੂੰ ਸਾਰੇ ਕੰਮ ਕਰਾਉਣ ਡਿਆ। ਅਹੇ ਜੀ ਮੇਰੇ ਕੋਲ ਨੀ ਵਾਰਾ ਆਇਆ ਜਾਂਦਾ, ਆ ਰੋੜੇ ਢੱਡੇ ਅੱਗੇ ਹੱਥ ਤੇ ਅੰਦਰ ਨੂੰ ਚੱਲ ਗਈ ਚੁੱਪ ਕਰਕੇ।
ਤੁਸੀਂ ਕੰਮ ਖਰਾਬ ਕੀਤੇ ਸਾਰੇ ਪੁੱਤ। ਜੇ ਤੁਸੀਂ ਸਾਨੂੰ ਇਕੱਠੇ ਰਹਿਣ ਦਿੰਦੇ, ਮੈਂ ਆਪੇ ਹੀ ਮਾੜੇ ਚੰਗੇ ਧੋਂਦੀ ਉਹਦੇ, ਆਪੇ ਮੈਂ ਭਾਂਡੇ ਵੀ ਮਾਂਜ ਦਿੰਦੀ।
ਲੈ
ਜਦੋਂ ਤੁਸੀਂ ਸਾਨੂੰ ਜੀਂਦਿਆਂ ਹੀ ਮਾਰ ਦਿੱਤਾ ਤੇ ਹੁਣ ਉਹਨੇ ਜੋ ਉਹਨੇ ਕਹਿਣਾ ਉਹਨੂੰ ਕਰਨਾ ਹੀ ਪੈਣਾ।
ਫਿਰ ਮਾਤਾ ਕਿੰਨੀ ਕੁ ਕਮਾਈ ਹੈ ਤੇਰੇ ਪੁੱਤਾਂ ਦੀ, ਨਹੀਂ ਖਰਚਾ ਵਾਰਾ ਖਾਂਦਾ ਇੰਨਾ। ਫਿਰ ਨਾਲੇ ਹੁਣ ਵੰਡੇ ਆਉਂਦਾ, ਸਾਰੇ ਸਾਰੇ ਜੀ ਇੱਕੋ ਜਿਹੇ ਆ ਹੁਣ, ਨਾ ਉਧਰ ਖਰਚਾ ਵੱਧ ਨਾ ਇੱਧਰ ਘੱਟ। ਤੇ ਇੱਥੇ ਕਿਹੜਾ ਅਸੀਂ ਬੜੇ ਦੂਰ ਦੂਰ ਕੀਤਾ ਵਾ ਤੁਹਾਨੂੰ, ਇੱਧਰ ਤੁਸੀਂ ਆ ਉੱਧਰ ਤੁਸੀਂ ਆ। ਲੋਕਾਂ ਦੇ ਤੇ ਇੱਕ ਪੁੱਤ ਸ਼ਹਿਰ ਰਹਿਣ ਡਿਆ ਹੁੰਦਾ, ਇੱਕ ਪਿੰਡ ਰਹਿਣ ਡਿਆ ਹੁੰਦਾ ਵਾ, ਤੇ ਇੱਕ ਕਮਾਈ ਹੁੰਦੀ ਤੇ ਇੱਕ ਕੋ ਬੁੱਢਾ ਹੁੰਦਾ ਵਾ।
ਉਹ ਤੇ ਦੂਰ ਰਹਿੰਦੇ ਆ ਤਾਂ ਕਰਕੇ ਤੁਸੀਂ ਤੇ ਸਾਨੂੰ ਇੱਕ ਵਿਹੜੇ ਵਿੱਚ ਹੀ ਵੱਖ ਕਰ ਦਿੱਤਾ। ਕੀ ਕਰੀਏ?
ਤੇ ਬੈਠੇ ਰਿਹਾ ਕਰੋ ਇਕੱਠੇ।
ਕੀ ਪੈਣਾ ਵਾ? ਰਾਤ ਮੈਂ ਬਾਥਰੂਮ ਕਰਨ ਗਈ, ਉੱਤੋਂ ਹੀ ਆ ਗਈ,
ਚੱਲ ਹੁਣ ਮੰਮੀ ਲੰਮੀਆਂ ਨਾ ਕਹਾਣੀਆਂ ਸੁਣਾਓ ਮੈਨੂੰ।
ਉੱਤੋਂ ਹੀ ਆ ਗਈ ਕਿਤੇ ਇੰਨੀ ਕੁੱਤੇ ਖਾਣੀ ਐ।
ਮੈਂ ਹੁਣ ਵੇਖੋ ਵਾਂਢੇ ਜਾਣਾ ਨਾ, ਤੁਹਾਨੂੰ ਵੀ ਪਤਾ ਵਾ, ਤੁਹਾਨੂੰ ਦੱਸਿਆ ਮੈਂ। ਤੇ ਹੁਣ ਮੈਨੂੰ ਨਾ ਲੇਟ ਹੋਣ ਡਿਆ ਜੇ, ਤੇ ਮੈਂ ਏਦਾਂ ਕਹਿੰਨੀ ਆ ਵੀ ਪਤਾ ਨਹੀਂ ਮੇਰੇ ਕੋਲ ਸ਼ਾਮਾਂ ਨੂੰ ਮੁੜਿਆ ਜਾਣਾ ਵਾ ਕਿ ਨਹੀਂ ਮੁੜਿਆ ਜਾਣਾ। ਤੇ ਮੈਂ ਨਾ ਤੁਹਾਨੂੰ ਉਹ ਲਿਆ ਕੇ ਫੜਾਉਣੀ ਆ ਮਟਰ, ਤੇ ਉਹ ਕੱਢ ਦਿਓ ਤੁਸੀਂ, ਠੀਕ ਆ?
ਰਹਿਣ ਦੇ ਤੂੰ, ਕੋਈ ਨਹੀਂ, ਇੱਥੇ ਕੱਢ ਲੈ ਆਪੇ ਹੀ।
ਤੇ ਮੈਂ ਜਾਣਾ ਨਹੀਂ ਆ।
ਮੈਨੂੰ ਮੈਨੂੰ ਤਾਂ ਗੱਲ ਦੱਸ ਕੇ ਡੋਬ ਪੈ ਗਿਆ ਸੁਣ ਕੇ ਗੱਲ। ਹਾਏ ਰੱਬਾ, ਕਿੱਦਾਂ ਦਾ ਬੰਦਾ ਹੀ ਕਹਿੰਦ ਕਿਤੇ ਲੋਕੀ ਪੁੱਛ ਕੇ ਤੁਰਦੇ ਸੀ, ਅੱਜ ਧੀਆਂ ਪੁੱਤਾਂ ਨੇ ਰੋਲ ਦਿੱਤਾ।
ਆ ਲੈ ਮੰਮੀ ਉੱਠ ਕਾਂ।
ਹਾਏ, ਮੈਂ ਤੇ ਜੇ ਲੰਮੀ ਪੈਣ ਡਈ ਹਾਂ, ਕੀ ਕਰਾਉਣਾ ਸੀ ਹੁਣ?
ਆ ਮਟਰ ਕੱਢ ਦੇ, ਇਹਨਾਂ ਚੋਂ ਵੀ ਦਾਣਾ ਦਾਣਾ ਤੈਨੂੰ ਕੱਢਦਿਆਂ ਬੜਾ ਟਾਈਮ ਲੱਗ ਜਾਣਾ ਵਾ। ਤੇ ਅੱਧੇ ਕੁ ਥੋੜੇ ਜਿਹੇ ਰੱਖ ਲਿਓ, ਕੱਲ ਨੂੰ ਲੂਣ ਵਾਲੇ ਚੌਲ ਬਣਾ ਲਾਂਗੇ। ਜਾਂ ਏਦਾਂ ਕਰੋ ਵੀ ਸਾਰੇ ਹੀ ਕੱਢ ਲਿਓ, ਠੀਕ ਆ? ਅੱਜ ਮਟਰ ਦੀਆਂ ਉਹ ਪਾਉਣੇ ਈ ਓ ਦਾਣੇ ਤੇ ਛਿੱਕੜ ਇਹਦੇ 'ਚ ਹੀ ਰਹਿਣ ਦਿਓ।
ਹਾਏ ਨੀ ਭੈਣਾ,
ਤੇ ਏਦਾਂ ਕਰਿਓ, ਚਾਰ ਆਲੂ ਵੀ ਕੱਟ ਲਿਓ। ਸੁਣ ਲਓ ਹੁਣ ਮੇਰੇ ਕੋਲ ਕੰਮ, ਮੈਂ ਜਾਣਾ ਅੜੀਏ, ਮੇਰੀ ਬੱਸ ਲੰਘ ਜਾਣੀ।
ਨੀ ਰਾਤ ਨੂੰ ਧਰਨੀ ਸਬਜ਼ੀ ਤੇ ਰਾਤ ਨੂੰ ਧਰਨੀ ਆ, ਉੱਥੇ ਰੱਖ ਦੇ।
ਤੇ ਮੰਮੀ ਹੁਣ ਤੂੰ ਕਿਹੜੀ ਗੁੱਲ ਕੁੜੀ ਆ ਵੀ ਝੱਟ ਝੱਟ ਹੋ ਜਾਣਾ ਵਾ। ਹੁਣ ਤੋਂ ਸ਼ੁਰੂ ਕਰੇਂਗੀ ਤੇ ਸ਼ਾਮਾਂ ਜਾ ਕੇ ਕਿਤੇ ਸਬਜ਼ੀ ਬਣਨੀ ਆ। ਫੜ।
ਤੇ ਕੋਈ ਨੀ, ਤੂੰ ਆਣ ਕੇ ਬਣਾ ਲਈ ਸਬਜ਼ੀ।
ਨੀ ਮਾਤਾ, ਕੱਟ ਕੇ ਤੇ ਰੱਖੇਂਗੀ। ਕੀ ਮੈਂ ਇੱਥੇ ਵਿਆਹੀ ਆ ਗਈ, ਮੈਂ ਕਿਤੇ ਰਾਤ ਨਹੀਂ ਰਹਿਣ ਜਾਣਾ।
ਹਾਏ ਮੈਂ
ਰਾਤ ਨੂੰ ਆਪ ਖਾ ਲਈ, ਟੁੱਕ ਪਕਾ ਕੇ ਆਪਣੇ ਪੁੱਤ ਨੂੰ ਖਵਾ ਦੀ।
ਜਾਣਾ। ਹਾਏ ਤੂੰ ਆਉਣਾ ਨੀ ਆ?
ਨਿਆਣੇ ਤੇ ਮੈਂ ਲੈ ਜਾਣਾ ਵਾ।
ਆਉਣਾ ਨੀ ਤੂੰ?
ਮੈਂ ਰਾਤ ਰਹਿਣ ਜਾਣਾ, ਤੁਹਾਨੂੰ ਕਹੀ ਜਾਨੀ ਆ।
ਹਾਏ ਰੱਬਾ,
ਤੇ ਜੇ ਨਹੀਂ ਜਾਣ ਦੇਣਾ ਤੇ ਫਿਰ ਮੈਨੂੰ ਦੱਸੋ ਤੇ ਮੈਂ ਫਿਰ ਬਦਲਾਂ ਕੱਪੜੇ ਵੀ ਮੈਂ ਤਾਂ ਇੱਥੇ ਹੀ ਵਾਰੀ ਗਈ।
ਮੈਨੂੰ ਵੀ ਲੈ ਜਾ ਨਾਲ ਹੀ, ਲੈ ਜਾ ਮੈਨੂੰ ਵੀ ਨਾਲ ਹੀ।
ਆਹੋ, ਹੁਣ ਮੈਂ ਖਾਣਾ ਵਾ ਨਾਲ ਕਿ ਹੁਣ ਮੈਂ ਆਪਣੇ ਨਿਆਣੇ ਖੜਿਆ ਕਰੂੰ ਤੇ ਨਾਲ ਮੈਂ ਤੈਨੂੰ ਖੜਿਆ ਕਰੂੰ।
ਮੈਂ ਮਟਰ ਕੱਢ ਕੇ ਰੱਖ ਦੂੰਗੀ। ਤੂੰ
ਆਲੂ ਵੀ ਕੱਟਦੀ ਚਾਰ ਤੇ ਉਹ ਗੰਢਾ ਤੇ ਟਮਾਟਰ ਤੇ ਅਦਰਕ ਵੀ ਫਰਿੱਜ ਵਿੱਚ ਪਿਆ ਈ ਓ। ਚੰਗਾ, ਹੌਲੀ ਹੌਲੀ ਕਰਕੇ ਲੱਗੀ ਰਹੀ। ਤੇ ਗੱਲ ਸੁਣ, ਜੇ ਉਹ ਬਲਜੀਤ ਸਾਹਮਣੇ ਆਊਗੀ ਨਾ ਤੇ ਫੇਰ ਚੁੱਪ ਕਰਕੇ ਤੇ ਕਹੀਂ ਵੀ ਮੈਂ ਤੇ ਪਾਣੀ ਪੀਣ ਡਈ ਆ ਤੇ ਉਹ ਕਾਂਡੀ ਜੇ ਕਾਂਡੀ, ਤੇ ਦੱਸੀ ਨਾ ਵੀ ਆਪਣੀ ਭੈਣ ਕੋ ਗਈ ਆ। ਚੰਗਾ।
ਤੇ ਜੇ ਉਹ ਮਟਰ ਕੱਢਦਿਆਂ ਤੇ ਆਜੂ ਤੇ ਮੈਂ ਖਿਲਾਰ ਦੇਣਾ ਹੀ ਫਿਰ ਗਾੜੀ ਉੱਤੇ ਮੈਂ ਨਾ।